ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਮੈਂ ਸਮਰਦੀਪ ਅੱਜ ਆ ਗਿਆ ਆਪਣੇ ਇੱਕ ਨਵੇਂ ਵਲੌਗ ਦੇ ਨਾਲ। ਤੇ ਅੱਜ ਦੇ ਵਲੌਗ 'ਚ ਆਪਾਂ ਦਿਖਾਵਾਂਗੇ ਤੁਹਾਨੂੰ ਆਪਣੇ ਹਵੇਲੀ ਜਿਹੜਾ ਪੇੜ ਸੀ ਨਿੰਮ ਦਾ, ਉਹ ਸੁੱਕ ਗਿਆ ਸੀ, ਤੁਹਾਨੂੰ ਦਿਖਾਇਆ ਸੀ ਇੱਕ ਵਲੌਗ 'ਚ। ਤਾਂ ਅੱਜ ਆਪਾਂ ਕਟਵਾ ਰਹੇ ਹਾਂ, ਤੁਹਾਨੂੰ ਦਿਖਾਣੇ ਆ ਜਾ ਕੇ ਉੱਥੇ। ਆਪਾਂ ਚੱਲਦੇ ਹਾਂ ਹੁਣ। ਜਾ ਰਹੇ ਹਾਂ ਜੀ ਹਵੇਲੀ ਵੱਲ, ਤੁਹਾਨੂੰ ਦਿਖਾਣੇ ਪਏ ਆ। ਲੇਟ ਹੋ ਗਿਆ ਸੀ ਜਾਣ ਲੱਗੇ, ਹੁਣ ਦਿਖਾਣੇ ਆ।
ਆਪਾਂ ਪਹੁੰਚ ਚੁੱਕੇ ਹਾਂ ਜੀ ਦਰਵਾਜ਼ੇ ਤੇ, ਤੇ ਅੰਕਲ ਇੱਥੇ ਸਾਹਮਣੇ ਬਹਿ ਕੇ ਚਾਹ ਪੀਂਦੇ ਪਏ ਨੇ ਤੇ ਆਪਾਂ ਦਿਖਾ ਰਹੇ ਆਪਣਾ ਪੇਡਾ ਥੋੜਾ ਕੱਟ ਵੀ ਗਿਆ, ਦਿਖਾਣੇ ਆਪਾਂ ਅੱਗੇ। ਹੁਣ ਅੰਕਲ ਕਰਨ ਲੱਗੇ ਨੇ ਇੱਥੇ ਕਟਾਈ ਸ਼ੁਰੂ ਤੇ ਚਾਹ ਅੰਕਲਾਂ ਨੇ ਹੁਣ ਪੀ ਕੇ ਫਿਰ ਹੁਣ ਆਰਾ ਲਾਉਣ ਲੱਗੇ ਨੇ, ਦਿਖਾਣੇ ਆ। ਇੱਧਰ ਸ਼ੁਰੂਆਤ ਕਰਤੀ ਅੰਕਲਾਂ ਨੇ ਕਟਾਈ ਦੀ, ਹੁਣ ਆਪਾਂ ਦਿਖਾ ਰਹੇ ਹਾਂ।
वो तो मशीन नहीं है यार, ਅਸੀਂ ਲਗਾਤਾਰ तो काम ਕਰਦੇ।
ਅੰਕਲਾਂ ਨੇ ਹੁਣ ਇੱਥੇ ਰੋਕ ਕੇ ਇੱਕ ਵਾਰੀ ਹੁਣ ਉੱਪਰ ਵਾਲਾ ਕੱਟਣਾ ਸ਼ੁਰੂ ਕਰਤਾ, ਦਿਖਾਣੇ ਆ। ਆਪਣੇ ਪੇੜ ਦੇ ਇੱਕ ਟਹਿਣ ਤੋਂ ਉੱਪਰ ਵਾਲਾ ਕੱਟ ਚੁੱਕਾ ਹੈ, ਦਿਖਾ ਰਹੇ ਹਾਂ ਆਪਾਂ। ਤੇ ਹੁਣ ਆਪਾਂ ਜਿਵੇਂ ਜਿਵੇਂ ਅੱਗੇ ਕੱਟਦੇ ਜਾਣਗੇ ਤਾਂ ਨਾਲ ਨਾਲ ਦਿਖਾਉਂਦੇ ਜਾਵਾਂਗੇ। ਇੱਧਰ ਅੰਕਲਾਂ ਨੇ ਹੁਣ ਦੂਜਾ ਟਹਿਣ ਵੱਢਣਾ ਸ਼ੁਰੂ ਕਰਤਾ ਹੈ, ਦਿਖਾਣੇ ਆਪਾਂ ਉਹ ਵੀ ਫਿਰ ਤੁਹਾਨੂੰ ਦੂਜਾ ਵੱਢੀਚੇਗਾ ਪੂਰੀ ਤਰ੍ਹਾਂ। ਅੰਕਲ ਜੀ ਹੁਣਾਂ ਨੇ ਜਿਹੜਾ ਇੱਕ ਵੱਡਾ ਟਹਿਣ ਵੱਢਦੇ ਵੱਢਦੇ ਛੱਡਤਾ ਸੀ, ਉਹਨਾਂ ਨੂੰ ਦੁਬਾਰਾ ਫਿਰ ਵੱਢਣਾ ਸ਼ੁਰੂ ਕਰਤਾ ਹੈ। ਤਾਂ ਦੇਖਦੇ ਹਾਂ ਹੁਣ ਅੱਗੇ ਜੋ ਵਢੀਚੇਗਾ ਫਿਰ। ਪੇਡੇ ਦਾ ਸਭ ਤੋਂ ਵੱਡਾ ਟਹਿਣ ਕੱਟ ਕੇ ਡਿੱਗ ਚੁੱਕਿਆ ਇੱਧਰ ਪੂਰੀ, ਬਹੁਤ ਹੀ ਵੱਡਾ ਸੀ ਟਹਿਣ ਤੇ ਹੁਣ ਪੂਰਾ ਕਟੀਜ ਚੁੱਕਿਆ ਉਹ। ਹੁਣ ਬਸ ਇੱਕ ਹੀ ਟਹਿਣ ਰਹਿ ਗਿਆ ਜਿਹੜਾ ਵੱਡਾ ਹੈ ਤੇ ਆਪਾਂ ਉਹ ਵੀ ਦਿਖਾਵਾਂਗੇ ਜਦੋਂ ਕਟੀਚੇਗਾ। ਤੇ ਕਰਦੇ ਹੁਣ ਅੱਗੇ।
ਅੰਕਲ ਜੀ ਹੁਣਾਂ ਨੇ ਹੁਣ ਇਹਨਾਂ ਦੇ ਛੋਟੇ ਛੋਟੇ ਪੀਸ ਕੱਟਣੇ ਸ਼ੁਰੂ ਕਰਤੇ ਨੇ। ਤਾਂ ਆਪਾਂ ਦੇਖ ਰਹੇ ਹਾਂ ਜਿਵੇਂ ਕਿ ਹੁਣ ਇਹਨੂੰ ਚੰਗੀ ਤਰ੍ਹਾਂ ਕੱਟ ਕੇ ਛੋਟੇ ਛੋਟੇ ਪੀਸ ਕਰਨਗੇ। ਤੁਸੀਂ ਦੇਖ ਸਕਦੇ ਹੋ ਹੁਣ ਟਹਿਣ ਨੂੰ ਦੋ ਟੁਕੜਿਆਂ ਵਿੱਚ ਕੱਟਤਾ ਹੈ। ਜਿਹੜਾ ਬਾਕੀ ਦਾ ਆਪਣਾ ਪੇੜ ਰਹਿ ਗਿਆ ਸੀ, ਉਹਦੇ ਵੀ ਹੁਣ ਛੋਟੇ ਛੋਟੇ ਟੁਕੜੇ ਕੱਟ ਲਏ ਨੇ, ਦਿਖਾ ਰਹੇ ਹਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਰੇ ਨੇ।
ਆਪਣਾ ਹੁਣ ਪੂਰੀ ਤਰ੍ਹਾਂ ਪੇੜ ਵਢੀ ਚੁੱਕਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਅੱਜ ਦੇ ਵਲੌਗ 'ਚ ਪੇੜ ਆਪਾਂ ਕਿਵੇਂ ਕੱਟਿਆ। ਤਾਂ ਹੁਣ ਪੂਰਾ ਆਪਣਾ ਹੋ ਚੁੱਕਿਆ ਹੈ ਕੰਪਲੀਟ, ਤਾਂ ਦੇਖ ਸਕਦੇ ਹੋ ਤੁਸੀਂ ਸਾਰੇ ਨੇ। ਇਹ ਸੀ ਆਪਣਾ ਪੇੜ ਵਢੀ ਚੁੱਕਿਆ ਅੱਜ ਆਪਣਾ, ਤੇ ਫਿਰ ਆਪਣਾ ਇਹੀ ਵਲੌਗ ਸੀ। ਉਮੀਦ ਕਰਦਾ ਵਲੌਗ ਪਸੰਦ ਆ, ਅਗਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਤੇ ਜਿਹਨੇ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾ ਦਿਓ, ਅਗਰ ਕੋਈ ਨੋਟੀਫਿਕੇਸ਼ਨ ਮਿਲੇ ਤੁਹਾਨੂੰ ਪਹਿਲਾਂ ਹੀ ਪਹੁੰਚ ਜਾਵੇ। ਤਾਂ ਫਿਰ ਓਕੇ, ਬਾਏ, thanks.